ਦੁਨੀਆ ਦਾ ਇੱਕ ਭੈੜਾ ਸੁਭਾਅ ਹੈ, ਜਿਹੜੇ ਦੂਜੇ ਨੂੰ ਅਪਮਾਨਿਤ ਕਰਕੇ ਇੱਜ਼ਤ ਬਣਾਉਂਦੇ ਨੇ, ਉਹ ਕਦੀ ਇੱਜ਼ਤਦਾਰ ਨਹੀਂ ਹੋ ਸਕਦੇ। ਰੱਬ ਕਿਸੇ ਨੂੰ ਇੱਜ਼ਤ ਦੇਵੇ, ਮਾਨ ਸਨਮਾਨ ਦੇਵੇ। ਮੈਨੂੰ ਕੀ ਯਾਦ ਹੈ ਘਟਨਾ ਕਿ ਰਾਜੇ ਦੀ ਸਵਾਰੀ ਆਉਣੀ ਸੀ, ਬੜੀ ਪੁਰਾਣੀ ਗੱਲ। ਤੇ ਰਾਜੇ ਦੀ ਸਵਾਰੀ ਆ ਰਹੀ ਸੀ। ਪਹਿਲਾਂ ਪਹਿਲਾਂ ਆ ਗਏ ਦੂਜੇ, ਉਹ ਪਰਾਂ ਹਟ ਜਾਓ, ਪਰਾਂ ਹਟ ਜਾਓ। ਇੱਕ ਨੇਤਰਹੀਣ ਬੰਦਾ ਆਇਆ, ਉਹਨੇ ਧੱਕਾ ਮਾਰਿਆ, ਪਿਛਾਂਹ ਹੋ ਜਾ ਬਾਬਾ। ਤੇ ਉਹਨੂੰ ਦਿਸਦਾ ਨਹੀਂ ਸੀ। ਉਹ ਨਾਲ ਦੇ ਪੁੱਤਰ ਨੂੰ ਕਹਿੰਦਾ, ਪੁੱਤਰ, ਮੈਨੂੰ ਲੱਗਦਾ ਹੈ ਇਸ ਬੰਦੇ ਨੂੰ ਕਿਤੇ ਇੱਜ਼ਤ ਨਹੀਂ ਮਿਲੀ ਹੋਈ। ਬਜ਼ੁਰਗ ਸੀ ਨਾ। ਓਨੀ ਦੇਰ ਨੂੰ ਇਹ ਸਿਪਾਹੀ ਸਨ, ਪਰਾਂ ਹਟ ਜਾਓ, ਪਰਾਂ ਹਟ ਜਾਓ। ਓਨੀ ਦੇਰ ਨੂੰ ਵਜ਼ੀਰ ਆਇਆ, ਉਹਨਾਂ ਕਿਹਾ, ਬਾਬਾ ਜੀ, ਥੋੜ੍ਹਾ ਪਰਾਂ ਹੋ ਜਾਓ। ਕਹਿੰਦਾ, ਮੈਨੂੰ ਪੁੱਤਰ ਲੱਗਦਾ ਹੈ ਇਹਨੂੰ ਕਿਸੇ ਇੱਜ਼ਤ ਮਿਲੀ ਹੋਈ ਹੈ। ਤੀਜੇ ਤੋਂ ਰਾਜਾ ਆਇਆ, ਉਹਨੇ ਆਉਂਦਿਆਂ ਸਾਰ ਕੋਲ ਖਲੋ ਗਿਆ, ਗੱਡੀ ਖਲਾ, ਕਹਿੰਦਾ, ਬਾਬਾ ਜੀ, ਕਿੰਨੀ ਦੇਰ ਦੇ ਖਲੋਤੇ ਹੋ, ਠੀਕ ਹੋ ਤੁਸੀਂ? ਉਹ ਹੱਥ ਪਕੜ ਕੇ ਕਹਿੰਦਾ, ਜੀ ਤੁਸੀਂ ਰਾਜੇ ਹੋ? ਕਹਿੰਦਾ, ਜੀ ਹਾਂ। ਕਹਿੰਦੇ ਨੇ, ਪਹਿਲਾਂ ਮੈਨੂੰ ਸੁਣਿਆ? ਕਹਿੰਦਾ, ਨਹੀਂ, ਸੁਣਿਆ ਨਹੀਂ। ਫਿਰ ਕਹਿੰਦੇ, ਤੁਹਾਨੂੰ ਕਿਵੇਂ ਪਹਿਚਾਣ ਹੋ ਗਈ? ਕਹਿਣ ਲੱਗਾ, ਰੱਬ ਇੱਜ਼ਤ ਹੀ ਉਹਨੂੰ ਦਿੰਦਾ ਜਿਹੜਾ ਇੰਨੀ ਇੱਜ਼ਤ ਕਿਸੇ ਦੀ ਕਰਦਾ ਹੈ। ਤਾਂ ਤੁਸੀਂ ਰਾਜੇ ਹੋ ਨਾ। ਯਾਦ ਰੱਖਿਓ, ਜੋ ਕੁਝ ਬੰਦੇ ਕੋਲ ਹੁੰਦਾ ਉਹੀ ਵੰਡਦਾ ਹੈ।
Download ShareChat.